100 ਰੁਪਏ, 100 ਰੁਪਏ, 100 ਰੁਪਏ, 100 ਰੁਪਏ, 100 ਰੁਪਏ, 100 ਰੁਪਏ ਦਾ ਸੂਟ, 100 ਰੁਪਏ ਦਾ ਸੂਟ, 100 ਰੁਪਏ ਦਾ ਸੂਟ ਮਿਲਣਾ 2 ਦਿਨ, 2 ਦਿਨ, ਸ਼ਨੀਵਾਰ ਐਤਵਾਰ, ਸ਼ਨੀਵਾਰ ਐਤਵਾਰ, 16 ਜੂਨ, 15 ਜੂਨ।
ਆ ਚੱਕੋ 500 ਵਾਲੇ ਵੀ 250 'ਚ, 500 ਵਾਲੇ ਵੀ 250 'ਚ।
ਦੇਖੋ ਜੀ ਕਾਟਨ ਦੇ ਸੂਟ, ਪ੍ਰਿੰਟ ਚੈੱਕ ਕਰ ਲਓ, ਪੂਰੇ 5 ਮੀਟਰ ਨਾਪ ਕੇ ਆਫਰ ਲਾਤੀ ਆਫਰ। ਕੋਈ 350 ਲੈਣਾ, ਕੋਈ 500 ਲੈਣਾ, 250 ਰੁਪਏ ਦਾ ਸੂਟ ਲੈ ਜਾਓ।
ਆਹ ਰਿਕਾਰਡ ਤੋੜਤੇ ਚਾਦਰਾਂ ਦੇ। ਡਬਲ ਬੈੱਡ ਦੀ ਚਾਦਰ ਬਾਜ਼ਾਰ 'ਚ ਰੇਟ 1000 ਰੁਪਿਆ, ਇੱਥੇ 1000 ਦੀਆਂ ਚਾਰ, ਮਤਲਬ 250 ਰੁਪਏ ਚਾਦਰ।
ਆਹ ਦੇਖੋ ਜੀ ਦੁਪੱਟਿਆਂ ਦੇ ਬਹੁਤ ਵੱਡੀਆਂ ਆਫਰਾਂ ਲਾਤੀਆਂ। ਜਿਹੜੇ 2-200 ਰੁਪਏ ਦੇ ਬਾਜ਼ਾਰ 'ਚ ਦੁਪੱਟੇ ਮਿਲਦੇ, ਇੱਥੋਂ ਲੈ ਜਾਓ ਸਿਰਫ 50 ਰੁਪਏ ਦਾ। 200 ਵਾਲਾ ਦੁਪੱਟਾ ਸਿਰਫ 50 ਰੁਪਏ ਦਾ ਦੇ ਦੇਣਾ। ਕੱਪੜੇ ਦੀ ਵੀ ਗਾਰੰਟੀ, ਰੰਗਾਂ ਦੀ ਵੀ ਗਾਰੰਟੀ, ਉਹ ਪ੍ਰਿੰਟ ਦੀ ਵੀ ਗਾਰੰਟੀ। ਜਿਹੜਾ 600 ਰੁਪਏ ਦਾ ਬਾਜ਼ਾਰ 'ਚ, ਇੱਥੇ 350। ਦੇਖੋ ਬੱਸ 'ਚ ਆ ਜਾਓ, ਟੈਂਪੂ 'ਚ ਆ ਜਾਓ, ਬਾਘੇ ਪੁਰਾਣੇ ਆ ਜਾਓ, ਉੱਥੇ ਰਿਕਸ਼ੇ ਦੀ ਸਰਵਿਸ ਫ੍ਰੀ ਆ। ਫ੍ਰੀ ਦੇ ਵਿੱਚ ਰਿਕਸ਼ੇ ਨੇ ਤੁਹਾਨੂੰ ਇੱਥੇ ਲਿਆਉਣਾ, ਤੁਸੀਂ ਇੱਥੋਂ ਸ਼ਾਪਿੰਗ ਕਰਨੀ ਆ, ਲਗਜ਼ਰੀ ਕੱਪੜੇ ਖਰੀਦੋ ਫ੍ਰੀ ਦੇ ਵਿੱਚ, ਫਿਰ ਰਿਕਸ਼ਾ ਚੱਕ ਕੇ ਤੁਸੀਂ ਬੱਸ ਸਟੈਂਡ ਤੇ ਆ ਜਾਓ। ਲੋਕ ਦੂਰੋਂ ਦੂਰੋਂ ਆ ਗਏ ਆ, ਬਾਹਰ ਵੀ ਰਸ਼ ਪੈ ਗਿਆ, ਅੰਦਰ ਵੀ ਰਸ਼ ਪੈ ਗਿਆ, ਚਾਰੇ ਪਾਸੇ ਪੂਰਾ ਰਸ਼ ਪਿਆ ਹੈਗਾ। ਇਸ ਵੇਲੇ ਲੋਕ ਪਿੰਡਾਂ ਸ਼ਹਿਰਾਂ ਤੋਂ ਇਕੱਠੇ ਹੋ ਕੇ ਗਰੁੱਪ ਬਣਾ ਬਣਾ ਆ ਗਏ ਆ। ਬਾਜ਼ਾਰ 'ਚ ਆਹ 1500 ਦਾ ਕੁੜਤੇ ਪਜਾਮੇ ਦਾ ਕੱਪੜਾ ਆ, 800 ਰੁਪਈਆ ਸਿਲਾਈ ਆ, 2300 ਰੁਪਏ ਦਾ ਕੁੜਤਾ ਪਜਾਮਾ, 2300 ਵਾਲਾ ਕੁੜਤਾ ਪਜਾਮਾ 895 ਚ ਕਰਤਾ। ਇਹਦੇ ਵਿੱਚ ਰੰਗ ਤੁਹਾਨੂੰ ਬਹੁਤ ਮਿਲ ਜਾਣੇ ਆ।
ਜੀ ਆ ਗਏ ਹੁਣ ਵਰੀ ਵਾਲੇ ਸੂਟ, ਉਹ ਦਾਜ ਵਰੀ ਵਾਲੇ ਸੂਟ ਵੀ ਕਰਤੇ ਸ਼ਨੀਵਾਰ ਐਤਵਾਰ। ਭਾਜੀ ਮੇਲਾ ਲਾਤਾ, ਚੱਕੋ ਜੀ ਆ ਚੱਕੋ, ਰੇਟ ਵੀ ਲਿਖ ਕੇ ਲਾਤਾ, ਕਰਤੇ 850 ਦਾ।
ਤੁਸੀਂ ਜਿਹੜਾ 50,000 ਦਾ ਕੱਪੜਾ ਬਾਜ਼ਾਰ 'ਚ ਆ ਕੇ ਲੈਣਾ, 15,000 'ਚ, 15,000 'ਚ ਇਦਾਂ ਦੇ ਹੈਵੀ ਹੈਵੀ ਸੂਟਾਂ ਨਾਲ ਦੇ ਦਿਆਂਗੇ। ਓਏ ਇਦਾਂ ਦੇ ਰਾਣੀਆਂ ਮਹਾਰਾਣੀਆਂ ਵਾਲੇ ਸੂਟ ਜਿਹੜੇ ਬਾਜ਼ਾਰ 'ਚ 4500, 5000, 3000, 3200, 3400, ਪਰ ਇੱਥੇ ਅਸੀਂ ਮਿੱਟੀ ਦੇ ਭਾਅ ਦੇ ਰਹੇ ਆ, ਮਿੱਟੀ ਦੇ।
ਸੋ ਭਾਜੀ ਆ ਸੂਟ ਹੈਂਡ ਵਰਕ ਦੇਖ ਲਓ, ਚੈੱਕ ਕਰ ਲਓ, ਬਾਜੂ ਤੇ ਦੇਖ ਲਓ, ਪਹੁੰਚ ਤੇ ਕੰਮ ਦੇਖ ਲਓ। ਬਾਜ਼ਾਰ 'ਚ 8000 ਤੋਂ ਘੱਟ ਸੂਟ ਨਹੀਂ ਮਿਲਣਾ, ਸਿਰਫ 4500 ਦਾ। ਚੱਕੋ ਜੀ ਸਿਮਰ ਦਾ ਸੂਟ ਹੈ ਜੀ, ਚੈੱਕ ਕਰ ਲਓ ਵਰਕ ਕਿੰਨਾ ਸ਼ਾਨਦਾਰ, ਡਿਫਰੈਂਟ ਆਈਟਮਾਂ, ਨਵੀਆਂ ਚੀਜ਼ਾਂ ਭਾਜੀ ਹਲੇ ਬਾਜ਼ਾਰ 'ਚ ਦੁਕਾਨਦਾਰ ਲੈ ਕੇ ਨਹੀਂ ਆਏ ਤੇ ਮਾਤੂ ਸ਼੍ਰੀ ਦਸਤਾਨੇ ਤੇ ਸੇਲ ਲਾਤੀ ਆ, ਕਿਉਂਕਿ ਸੌਦਾ ਅਸੀਂ ਰੱਖਦੇ ਨਹੀਂ।
ਤੁਸੀਂ ਚੈੱਕ ਕਰ ਲਓ ਹੈਵੀ ਹੈਵੀ ਸੂਟ, ਭੂਆ, ਮਾਸੀਆਂ, ਤਾਈਆਂ, ਚਾਚੀਆਂ, ਦਾਦੀਆਂ, ਨਾਨੀਆਂ ਖੁਸ਼ ਕਰ ਲਓ। ਵਿਆਹ ਭਾਵੇਂ ਜੂਨ, ਜੁਲਾਈ, ਅਗਸਤ, ਸਤੰਬਰ, ਅਕਤੂਬਰ, ਨਵੰਬਰ, ਦਸੰਬਰ, ਭਾਵੇਂ ਜਨਵਰੀ ਫਰਵਰੀ ਚ ਆ, ਓਏ ਆ ਕੇ ਲੈ ਜਾਓ। 100 ਰੁਪਏ, 100 ਰੁਪਏ, 100 ਰੁਪਏ, 100 ਰੁਪਏ, 100 ਰੁਪਏ, 100 ਰੁਪਏ ਦਾ ਸੂਟ, 100 ਰੁਪਏ ਦਾ ਸੂਟ, 100 ਰੁਪਏ ਦਾ ਸੂਟ ਮਿਲਣਾ 2 ਦਿਨ, 2 ਦਿਨ, ਸ਼ਨੀਵਾਰ ਐਤਵਾਰ, ਸ਼ਨੀਵਾਰ ਐਤਵਾਰ, 16 ਜੂਨ, 15 ਜੂਨ, 16 ਜੂਨ, 2 ਦਿਨ, 100 ਰੁਪਏ, 100 ਰੁਪਏ, 500 ਦੇ 5, 500 ਦੇ 5। ਬਾਜ਼ਾਰ 'ਚ 500 ਦਾ ਇੱਕ ਸੂਟ, ਸਾਡੇ ਕੋਲੋਂ ਲੈ ਜਾਓ 500 ਦੇ 5 ਸੂਟ। ਮਾਤੂ ਸ਼੍ਰੀ ਦਸਤਾਰ, ਬਾਘੇ ਪੁਰਾਣੇ ਆ ਜਾਓ, 500 ਵਾਲਾ ਸੂਟ ਲੈ ਜਾਓ 100 ਰੁਪਏ 'ਚ, 100 ਰੁਪਏ 'ਚ।
100 ਰੁਪਏ 'ਚ, 100 ਰੁਪਏ 'ਚ। ਉਹ ਡਿਜ਼ਾਈਨ ਜਿੰਨੇ ਮਰਜ਼ੀ ਲੈ ਜਾਓ, ਉਹ ਡਿਜ਼ਾਈਨ ਬਹੁਤ ਆ ਗਿਆ। ਉਹ ਦਿਨ ਦੋ ਰਹਿ ਗਏ, 2 ਦਿਨ, 2 ਦਿਨ ਦਾ ਮੇਲਾ, ਉਹ 2 ਦਿਨਾਂ ਦਾ ਮੇਲਾ, ਬਾਅਦ ਚੋਂ ਹੋ ਜਿਹੜਾ ਵਿਹਲਾ, 2 ਦਿਨਾਂ ਦਾ ਮੇਲਾ। ਆ ਚੱਕੋ 500 ਵਾਲੇ ਵੀ 250 'ਚ, 500 ਵਾਲੇ ਵੀ 250 'ਚ।
ਲਓ ਬਈ, ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਜਿਹੜੇ ਰੀਸੇਲਰ ਆ, ਜਿਹੜੇ ਦੁਕਾਨਦਾਰ ਆ, ਜਿਹੜੇ ਫੇਰੀ ਲੈ ਕੱਪੜਾ ਵੇਚਦੇ ਆ, ਆ ਜਾਓ। ਜਿਹੜੇ ਬਾਜ਼ਾਰ 'ਚ 500 ਦਾ ਲੈਂਦੇ ਹੋ ਇੱਕ, ਇੱਥੋਂ ਲੈ ਜਾਓ 500 ਦੇ 2, 500 ਦੇ 2, 500 ਦੇ 2। ਦੇਖੋ ਜੀ, ਕਾਟਨ ਦੇ ਸੂਟ, ਪ੍ਰਿੰਟ ਚੈੱਕ ਕਰ ਲਓ, ਪੂਰੇ 5 ਮੀਟਰ ਨਾਪ ਕੇ ਆਫਰ ਲਾਤੀ ਆਫਰ। ਕੋਈ 350 ਲੈਣਾ, ਕੋਈ 500 ਲੈਣਾ, 250 ਰੁਪਏ ਦਾ ਸੂਟ ਲੈ ਜਾਓ, 250 ਰੁਪਏ ਦਾ ਸੂਟ।
ਆ ਵੀ ਚੱਕੋ ਭਾਜੀ, ਇਹ ਵੀ ਕਰਤਾ 350 ਰੁਪਏ ਦਾ, ਵੱਡੇ ਪਣੇ ਦਾ ਮੁਫਤ ਲਾਲ ਦਾ। ਚੱਕੋ ਜੀ, 350 ਦਾ ਕੋਈ ਦੇ ਨਹੀਂ ਸਕਦਾ, ਗਾਰੰਟੀ ਠੋਕ ਕੇ ਦਿੰਨੇ ਆ।
ਦੇਖੋ ਜੀ, ਕੱਪੜੇ ਦੀ ਵੀ ਗਾਰੰਟੀ, ਰੰਗਾਂ ਦੀ ਵੀ ਗਾਰੰਟੀ, ਉਹ ਪ੍ਰਿੰਟ ਦੀ ਵੀ ਗਾਰੰਟੀ। ਜਿਹੜਾ 600 ਰੁਪਏ ਦਾ ਬਾਜ਼ਾਰ 'ਚ, ਇੱਥੇ 350 ਲੈ ਜਾਓ, 350। ਉਹ ਰੰਗ ਦੇਖੋ, ਡਿਜ਼ਾਈਨ ਦੇਖੋ, ਕੱਪੜਾ ਹੰਡਣ ਸਾਰ। ਵੱਡੇ ਫਾਇਦੇ, ਵੱਡੀਆਂ ਆਫਰਾਂ, ਸਿਰਫ 2 ਦਿਨ, ਸਿਰਫ 2 ਦਿਨ, ਸ਼ਨੀਵਾਰ ਐਤਵਾਰ, ਸ਼ਨੀਵਾਰ ਐਤਵਾਰ ਆ ਜਾਓ। ਵੱਡੇ ਫਾਇਦੇ, ਵੱਡੇ ਫਾਇਦੇ ਕਰਕੇ ਭੇਜਾਂਗੇ, ਵੱਡੇ ਫਾਇਦੇ ਕਰਕੇ ਭੇਜਾਂਗੇ।
ਚੱਕੋ ਜੀ, ਆ ਗਏ ਹੁਣ ਵਰੀ ਵਾਲੇ ਸੂਟ। ਉਹ ਦਾਜ ਵਰੀ ਵਾਲੇ ਸੂਟ ਵੀ ਕਰਤੇ ਸ਼ਨੀਵਾਰ ਐਤਵਾਰ ਭਾਜੀ ਮੇਲਾ ਲਾਤਾ। ਚੱਕੋ ਜੀ, ਆ ਚੱਕੋ, ਰੇਟ ਵੀ ਲਿਖ ਕੇ ਲਾਤਾ, ਕਰਤੇ 850 ਦਾ, 1600 ਵਾਲਾ 850 ਦਾ।
ਲਓ ਜੀ, ਜਿਨ੍ਹਾਂ ਨੇ ਲੈਣਾ ਵਿਆਹ ਸ਼ਾਦੀ ਦਾ ਕੱਪੜਾ, ਦਾਜ ਬੇਰ ਦਾ ਕੱਪੜਾ ਲੈਣਾ, ਉਹਨਾਂ ਦੇ ਵੱਡੇ ਫਾਇਦੇ, 2 ਦਿਨ ਵੱਡੇ ਫਾਇਦੇ। ਤੁਸੀਂ ਜਿਹੜਾ 50,000 ਦਾ ਕੱਪੜਾ ਬਾਜ਼ਾਰ 'ਚ ਆ ਕੇ ਲੈਣਾ, 15,000 'ਚ, 15,000 'ਚ ਇਦਾਂ ਦੇ ਹੈਵੀ ਹੈਵੀ ਸੂਟਾਂ ਨਾਲ ਦੇ ਦਿਆਂਗੇ। ਬਾਰ-ਬਾਰ ਕਹਿੰਦੇ ਆ, 2 ਦਿਨ, ਉਹ ਸ਼ਨੀਵਾਰ ਐਤਵਾਰ, ਹੋਰ ਕਿਤੇ ਨਾ ਜਾਇਓ, ਸਿਰਫ Matu Shree Dastar ਬਾਘੇ ਪੁਰਾਣੇ ਆ ਜਾਓ। ਵੱਡੇ ਫਾਇਦੇ ਕਰ ਰਹੇ ਆ ਤੁਹਾਡੀ।
ਭਾਜੀ ਇਹ ਸਿਰਫ 2 ਦਿਨ ਆ, ਇਹ ਦਾਜ ਵਰੀ ਵਾਲੇ ਸੂਟ ਸ਼ਨੀਵਾਰ ਐਤਵਾਰ ਹੀ ਦੇਣੇ ਆ, ਉਦੋਂ ਬਾਅਦ ਨਹੀਂ ਮਿਲਣੇ। 3500 ਰੁਪਏ ਦਾ ਸੂਟ ਅਸੀਂ ਆਪ ਵੇਚਿਆ, 1750 ਦਾ ਦੇ ਦਾਂਗੇ। ਚੱਕੋ ਜੀ,
ਆ ਵੀ ਤੁਸੀਂ ਚੈੱਕ ਕਰ ਲਓ, ਹੈਵੀ ਹੈਵੀ ਸੂਟ, ਭੂਆ, ਮਾਸੀਆਂ, ਤਾਈਆਂ, ਚਾਚੀਆਂ, ਦਾਦੀਆਂ, ਨਾਨੀਆਂ ਖੁਸ਼ ਕਰ ਲਓ। ਵਿਆਹ ਭਾਵੇਂ ਜੂਨ, ਜੁਲਾਈ, ਅਗਸਤ, ਸਤੰਬਰ, ਅਕਤੂਬਰ, ਨਵੰਬਰ, ਦਸੰਬਰ, ਭਾਵੇਂ ਜਨਵਰੀ ਫਰਵਰੀ ਚ ਆ, ਓਏ ਆ ਕੇ ਲੈ ਜਾਓ, ਲੱਖਾਂ ਰੁਪਈਏ ਤੁਹਾਡੇ ਬਚਣੇ ਆ। ਮੁੜ ਕੇ ਇੰਨਾ ਸਸਤਾ ਕੱਪੜਾ ਨਹੀਂ ਮਿਲਣਾ। ਇਹ ਸਮਰ ਸੇਲ ਲਾਤੀ ਆ 2 ਦਿਨ ਦੀ, ਜਿੱਥੇ ਬੁਲਬੁਲ ਦੇ ਬੱਚਿਆਂ ਵਰਗੇ ਹੈਵੀ ਹੈਵੀ ਸੂਟ ਸਾਡੇ ਕੋਲ 100 ਰੁਪਏ ਦਾ ਸੂਟ ਮਿਲ ਜਾਂਦਾ, 200 ਦਾ ਮਿਲ ਜਾਂਦਾ, 250 ਦਾ ਮਿਲ ਜਾਂਦਾ, ਪਰ ਐਦਾਂ ਦੇ, ਓਏ ਐਦਾਂ ਦੇ ਰਾਣੀਆਂ ਮਹਾਰਾਣੀਆਂ ਵਾਲੇ ਸੂਟ ਜਿਹੜੇ ਬਾਜ਼ਾਰ 'ਚ 4500, 5000, 3000, 3200, 3400, ਪਰ ਇੱਥੇ ਅਸੀਂ ਮਿੱਟੀ ਦੇ ਭਾਅ ਦੇ ਰਹੇ ਆ, ਮਿੱਟੀ ਦੇ ਭਾਅ ਸੂਟ।
ਦੇਖੋ ਜੀ, ਅੱਧ ਰੇਟ ਕਰਤੇ, ਜਮਾਂ ਹੀ ਅੱਧੇ ਰੇਟ ਕਰਤੇ ਆ। ਇਹ ਸੂਟ ਸਾਰੇ ਦਾਜਵਰੀ ਵਾਲੇ ਕਾਟਨ ਦੇ ਸੂਟ ਨਹੀਂ ਹੈਗੇ, ਸਾਰੀਆਂ ਨੈਚੁਰਲ ਕਰੇਪਾਂ ਲੱਗੀਆਂ, ਔਰਗੈਂਜਾ ਲੱਗੇ, ਹੈਂਡ ਵਰਕ, ਅੱਧੇ ਰੇਟ। ਜਿਹੜਾ 3000 ਦਾ 1500 ਦਾ ਕਰਤਾ, ਜਿਹੜਾ 4000 ਦਾ 2000 ਦਾ ਕਰਤਾ, ਜਿਹੜਾ 6000 ਦਾ ਉਹ 3-3000 ਚ ਦੇ ਦੇਣੇ ਭਾਜੀ।
ਦੇਖੋ ਜੀ, ਇਹ ਕੋਈ ਲੋਟ ਨਹੀਂ, ਇਹ ਕੋਈ ਪੁਰਾਣਾ ਮਾਲ ਨਹੀਂ, ਇਹ ਕੋਈ ਡੈਡ ਨਹੀਂ। ਇੱਥੇ ਤੁਹਾਨੂੰ ਅਸੀਂ ਫਰੈਸ਼ ਚੀਜ਼ਾਂ ਦੇ ਰਹੇ ਹਾਂ, ਨਵੇਂ ਨਵੇਂ ਪੀਸ, ਕਿਉਂਕਿ ਸਮਰ ਸੇਲ ਸਾਨੂੰ ਬਲਕ ਦੇ ਵਿੱਚ ਅਸੀਂ ਟਰੱਕ ਭਰ ਕੇ ਕੱਪੜਾ ਖਰੀਦ ਲਿਆ, ਸਸਤਾ ਖਰੀਦਿਆ, ਸਸਤਾ ਵੇਚ ਦੇਣਾ। ਉਹ ਭਾਰੇ ਭਾਰੇ ਸੂਟਾਂ ਪਿੱਛੇ ਸਿਰਫ 50-50 ਰੁਪਏ ਦਾ ਮਾਰਜਨ ਲੈ ਰਹੇ ਆ। ਨਹੀਂ ਤਾਂ ਦੁਕਾਨਦਾਰ ਜਿਹੜਾ 2000 ਦਾ ਸੂਟ ਹੁੰਦਾ 5000 ਦਾ ਵੇਚਦੇ ਆ, 5000 ਵਾਲਾ 10,000 ਦਾ ਵੇਚਦੇ ਆ। ਐਦਾਂ ਤੁਹਾਡੀ ਲੁੱਟ ਹੁੰਦੀ ਬਾਜ਼ਾਰਾਂ ਦੇ ਵਿੱਚ।
ਦੇਖੋ ਭਾਜੀ, ਆ ਸੂਟ ਹੈਂਡ ਵਰਕ ਦੇਖ ਲਓ, ਚੈੱਕ ਕਰ ਲਓ, ਬਾਜੂ ਤੇ ਦੇਖ ਲਓ, ਪਹੁੰਚ ਤੇ ਕੰਮ ਦੇਖ ਲਓ। ਬਾਜ਼ਾਰ 'ਚ 8000 ਤੋਂ ਘੱਟ ਸੂਟ ਨਹੀਂ ਮਿਲਣਾ, ਸਿਰਫ 4500 ਦਾ। ਚੱਕੋ ਜੀ,
ਸੋ ਆ ਜਾਓ, ਆ ਜਾਓ, 2 ਦਿਨ ਮੁੜ ਕੇ ਨਹੀਂ ਮਿਲਣੇ। ਕੱਲ੍ਹ ਨੂੰ ਫਿਲਮ ਵੀ ਨਾ ਦੇਖਣ ਜਾਇਓ ਸਿਨੇਮੇ 'ਚ, ਮਾਮੀ, ਭੂਆ, ਮਾਸੀ, ਤਾਈ, ਚਾਚੀ ਨੂੰ, ਰਿਸ਼ਤੇਦਾਰਾਂ ਦੇ ਵੀ ਨਾ ਜਾਇਓ। ਕੱਲ੍ਹ ਨੂੰ ਸਿਰਫ ਬਾਘੇ ਪੁਰਾਣੇ ਆ ਜਾਓ, ਕਿਉਂਕਿ ਇੱਥੇ ਮਨਪ੍ਰੀਤ ਬੁਟੀਕ ਜਿਹੜੀ ਟੌਪ ਦੀ ਬੁਟੀਕ ਆ ਮੋਹਾਲੀ ਦੀ, ਉਹਦੇ ਨਾਲ ਦੇ ਸੂਟ ਕੌਡੀਆਂ ਦੇ ਭਾਅ ਕਰਤੇ, ਕੌਡੀਆਂ ਦੇ ਭਾਅ।
ਆਹ ਚੱਕੋ ਜੀ, ਸਿਮਰ ਦਾ ਸੂਟ ਹੈ ਜੀ, ਚੈੱਕ ਕਰ ਲਓ ਵਰਕ ਕਿੰਨਾ ਸ਼ਾਨਦਾਰ, ਡਿਫਰੈਂਟ ਆਈਟਮਾਂ, ਨਵੀਆਂ ਚੀਜ਼ਾਂ ਭਾਜੀ ਹਲੇ ਬਾਜ਼ਾਰ 'ਚ ਦੁਕਾਨਦਾਰ ਲੈ ਕੇ ਨਹੀਂ ਆਏ ਤੇ ਮਾਤੂ ਸ਼੍ਰੀ ਦਸਤਾਰ ਨੇ ਤੇ ਸੇਲ ਲਾਤੀ ਆ, ਕਿਉਂਕਿ ਸੌਦਾ ਅਸੀਂ ਰੱਖਦੇ ਨਹੀਂ, ਲਿਆਉਨੇ ਆ ਵੇਚ ਦਿੰਦੇ ਆ, ਲਿਆਉਨੇ ਵੇਚ ਦਿੰਦੇ, ਲਿਆਉਨੇ, ਕਿਉਂਕਿ ਇਹ ਸਸਤਾ ਖਰੀਦਦੇ ਆ ਤੇ ਸਸਤਾ ਹੀ ਲੋਕਾਂ ਨੂੰ ਦੇਣਾ। ਅਸੀਂ ਲਾਲਚ ਨਹੀਂ ਕਰਨਾ, ਅਸੀਂ ਇਹ ਨਹੀਂ ਕਹਿਣਾ ਕਮਾਈ ਕਰ ਲਈਏ, ਅਸੀਂ ਸਸਤੇ ਹੀ ਵੇਚ ਦੇਣੇ ਆ।
ਦੇਖੋ ਜੀ, ਟਰੱਕ ਭਰ ਕੇ ਕੱਪੜਾ ਲਿਆਂਦਾ, ਇਹ 2 ਦਿਨ ਤੇ ਅਸੀਂ ਵੇਚ ਦੇਣਾ ਆ। ਜੇ ਇਦੂ ਬਾਅਦ ਚ ਆਏ ਫਿਰ ਰੇਟ ਇਹਨਾਂ ਦੇ ਵੱਧ ਜਾਣੇ ਆ। ਤੁਸੀਂ ਹੁਣੇ ਆ ਜਾਓ। ਜਿਹੜਾ 50,000 ਕੱਪੜਾ ਤੁਸੀਂ ਲੈਣਾ ਸੀ, 50,000 ਦਾ ਕੱਪੜਾ ਬਾਜ਼ਾਰ 'ਚ ਆ ਕੇ ਲੈਣਾ ਹਨਾ, 15,000 ਰੁਪਏ ਦਾ, ਸਿਰਫ 15,000 ਦੇਣਾ। 35-35,000 ਰੁਪਇਆ ਤੁਹਾਡਾ ਬਚ ਜਾਣਾ ਇੱਥੇ ਆਉਣ ਤੇ।
ਦੇਖੋ ਭਾਜੀ, ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ, ਉਹਨਾਂ ਲੋਕਾਂ ਨੂੰ ਜਾਗਰੂਕਤ ਕਰ ਦਿਓ ਜਿਹੜੇ ਦੁਕਾਨਦਾਰਾਂ ਤੋਂ ਠੱਗੀ ਕਰਵਾਈ ਜਾਂਦੇ, ਉਹਨਾਂ ਨੂੰ ਕਹੋ ਆ ਜਾਓ ਹੁਣ ਬਾਘੇ ਪੁਰਾਣੇ ਮੋਗਾ ਰੋਡ ਤੇ ਆਉਣਾ। ਮੋਗਾ ਰੋਡ ਤੇ ਜੇ ਦੇਖੋ ਤੁਸੀਂ ਆਮ ਲੋਕ ਹੋ, ਖਾਸ ਲੋਕ ਹੋ, ਤੁਹਾਡੇ ਕੋਲ ਗੱਡੀ ਕਾਰ ਤਾਂ ਤੁਸੀਂ ਤਾਂ ਆ ਜਾਓ, ਜੇ ਗੱਡੀ ਕਾਰ ਘਰੇ ਨਹੀਂ ਹੈਗੀ ਬੱਸ ਤੇ ਬਹਿ ਕੇ ਆ ਜਾਓ। ਮਾਤੂ ਸ਼੍ਰੀ ਦਸਤਾਰ ਅੰਕਲ ਉਹਨੇ ਬੱਸ ਸਟੈਂਡ ਤੋਂ ਫ੍ਰੀ ਰਕਸ਼ੇ ਚਲਾਏ, ਔਰ ਤੇ ਬਹਿ ਕੇ ਆ ਜਾਓ ਜੀ ਮਾਤੂ ਸ਼੍ਰੀ ਦੀ।
ਦੇਖੋ, ਬੱਸ 'ਚ ਆ ਜਾਓ, ਟੈਂਪੂ 'ਚ ਆ ਜਾਓ, ਬਾਘੇ ਪੁਰਾਣੇ ਆ ਜਾਓ, ਉੱਥੇ ਰਿਕਸ਼ੇ ਦੀ ਸਰਵਿਸ ਫ੍ਰੀ ਆ। ਫ੍ਰੀ ਦੇ ਵਿੱਚ ਰਿਕਸ਼ੇ ਨੇ ਤੁਹਾਨੂੰ ਇੱਥੇ ਲਿਆਉਣਾ, ਤੁਸੀਂ ਇੱਥੋਂ ਸ਼ਾਪਿੰਗ ਕਰਨੀ ਆ, ਲਗਜ਼ਰੀ ਕੱਪੜੇ ਖਰੀਦੋ ਫ੍ਰੀ ਦੇ ਵਿੱਚ, ਫਿਰ ਰਿਕਸ਼ਾ ਚੱਕ ਕੇ ਤੁਸੀਂ ਬੱਸ ਸਟੈਂਡ ਤੇ ਆ ਜਾਓ। ਕਿੱਦਾਂ ਆਉਣਾ ਆ, ਨਿਗਾਹ ਮਾਰੋ, ਘੁਮਾਓ ਕੈਮਰਾ ਚਾਰੇ ਪਾਸੇ, ਦੇਖੋ ਜਿੱਦਾਂ ਲੋਕ ਦੂਰੋਂ ਦੂਰੋਂ ਆ ਗਏ ਆ। ਬਾਹਰ ਵੀ ਰਸ਼ ਪੈ ਗਿਆ, ਅੰਦਰ ਵੀ ਰਸ਼ ਪੈ ਗਿਆ, ਚਾਰੇ ਪਾਸੇ ਪੂਰਾ ਰਸ਼ ਪਿਆ ਹੈਗਾ। ਇਸ ਵੇਲੇ ਲੋਕ ਪਿੰਡਾਂ ਸ਼ਹਿਰਾਂ ਤੋਂ ਇਕੱਠੇ ਹੋ ਕੇ ਗਰੁੱਪ ਬਣਾ ਬਣਾ ਆ ਗਏ ਆ। ਬਾਹਰ ਵੀ ਕੈਮਰਾ ਮਾਰ ਦਿਓ ਮਾੜਿਆ, ਬਾਹਰ ਕੈਮਰਾ ਮਾਰ ਕੇ ਦਿਖਾਓ, ਗੱਡੀਆਂ, ਕਾਰਾਂ, ਥਾਰਾਂ, ਜੀਪਾਂ, ਫੋਰਚੂਨਰਾਂ, ਵੱਡੀਆਂ ਸਕਾਰਪੀਓ 'ਚ ਲੋਕ ਆ ਗਏ ਆ। ਆ ਦੇਖੋ BMW ਖੜੀ ਆ, ਆ ਦੇਖੋ ਆਲਟੋ ਵੀ ਖੜੀ ਆ। ਓਏ ਇੱਧਰ ਮੋਟਰਸਾਈਕਲ ਵੀ ਦਿਖਾ ਦਿਓ, ਮੋਟਰਸਾਈਕਲ, ਸਕੂਟਰ, ਬੁਲਟ, ਸਾਈਕਲ, ਆ ਰਿਕਸ਼ੇ ਵੀ ਦਿਖਾ ਦਿਓ। ਭਰ ਭਰ ਕੇ ਲੋਕਾਂ ਦੇ ਆ ਰਹੇ, ਤੁਸੀਂ ਵੀ ਆ ਜਾਓ। ਹੁਣ ਆ ਚੀਜ਼ਾਂ ਚੈੱਕ ਕਰ ਲਓ। ਦੇਖੋ ਜਿਨ੍ਹਾਂ ਦੇ ਬਾਹਰ ਵਿਆਹ ਆ, ਕੈਨੇਡਾ, ਅਮਰੀਕਾ, ਇੰਗਲੈਂਡ ਦੇ ਵਿੱਚ ਜਿਨ੍ਹਾਂ ਦੇ ਜੂਨ 'ਚ ਵਿਆਹ ਆ, ਜੁਲਾਈ 'ਚ ਵਿਆਹ ਆ, ਅਗਸਤ 'ਚ ਵਿਆਹ ਆ, ਤੁਸੀਂ ਵੀ ਸਾਡੇ ਕੋਲੋਂ ਆਨਲਾਈਨ ਕੱਪੜਾ ਮੰਗਾ ਸਕਦੇ ਆ। ਜਿੰਨਾ ਮਰਜ਼ੀ ਕੱਪੜਾ ਮੰਗਾ ਲਓ, ਆਪਣੇ ਰਿਸ਼ਤੇਦਾਰਾਂ ਨੂੰ ਇੱਥੇ ਭੇਜ ਦਿਓ। ਸੇਲ ਲੱਗੀ ਆ, 2 ਦਿਨ ਦੇ ਵਿੱਚ ਲੱਖਾਂ ਰੁਪਈਆਂ ਦਾ ਫਾਇਦਾ ਤੁਹਾਡਾ ਹੀ ਕਰ ਦੇਣਾ।
ਦੇਖੋ ਜੀ, ਇਹ ਸੇਲ ਹਰ ਇੱਕ ਵਾਸਤੇ ਹੈ, ਕੋਈ ਆਮ ਵਾਸਤੇ, ਖਾਸ ਵਾਸਤੇ, ਸਾਰਿਆਂ ਵਾਸਤੇ ਵੱਡੀ ਸੇਲ ਆ। ਚੈੱਕ ਕਰੋ ਪਾਕਿਸਤਾਨੀ ਸੂਟ ਹੈਂਡ ਵਰਕ ਵਾਲਾ, ਬਾਜ਼ਾਰ 'ਚ 15,000 ਤੋਂ ਘੱਟ ਨਹੀਂ ਮਿਲਣਾ, ਸਿਰਫ ਤੁਸੀਂ ਲੈ ਜਾਓ 2250 ਦੇ ਵਿੱਚ।
ਸੋ ਦੁਪੱਟੇ ਚੈੱਕ ਕਰ ਲਓ ਤੁਸੀਂ ਹਨਾ, ਇਦਾਂ ਦੇ ਸੂਟ 25-2500, 3-3000, 5-5000 ਜੇ ਤੁਸੀਂ ਲੈਣੇ ਆ, 2 ਦਿਨ ਆ ਇੱਥੇ ਸੇਲ ਲੱਗੀ, ਆ ਜਾਓ। ਆ ਰੈੱਡ ਸੂਟ ਦੇਖੋ, ਮੈਂ ਕਹਿੰਦਾ ਲਹਿੰਗੇ ਨੂੰ ਮਾਤ ਪਾਉਂਦਾ ਰੈੱਡ ਸੂਟ ਆ ਸਾਡਾ। ਇੱਥੇ ਬਹੁਤ ਸਾਰੇ ਫਾਇਦੇ ਆ। ਸਾਡੇ ਕੋਲ ਕਾਟਨ ਦੇ ਸੂਟ ਵੀ ਹੈਗੇ ਆ, 200, 250, 500, 700, 800, ਉਦਾਂ ਦੀ ਵੈਰਾਈਟੀ ਸਾਡੇ ਕੋਲ ਹੈਗੀ ਆ। ਪਰ ਅੱਜ ਅਸੀਂ ਸੋਚਿਆ ਵੀ ਰੋਜ਼ ਸੇਲਾਂ ਲਾ ਕੇ ਲੋਕਾਂ ਦੇ ਫਾਇਦੇ ਕਰਦੇ, ਵੀ ਇਹ ਸੂਟਾਂ ਦੇ ਵਿੱਚ ਬੜੀ ਲੁੱਟ ਹੁੰਦੀ ਆ। ਜਿਹੜਾ ਤੁਸੀਂ 25,000 ਦਾ ਕੱਪੜਾ ਸਾਡੇ ਕੋਲ ਲੈਂਦੇ, ਬਾਜ਼ਾਰ 'ਚ ਸਾਨੂੰ ਲੱਖ ਰੁਪਏ ਦਾ ਮਿਲਦਾ। 4-4 ਗੁਣਾ ਰੇਟ ਬਾਜ਼ਾਰ 'ਚ ਮਹਿੰਗੇ ਆ। ਇਸ ਲਈ ਤੁਹਾਡੇ ਫਾਇਦੇ ਕਰਨ ਲਈ ਅਸੀਂ ਲਗਜ਼ਰੀ ਸੂਟਾਂ ਦੀ ਵੀਡੀਓ ਪਾਈ।
ਦੇਖੋ ਜੀ, ਬਿਲਕੁਲ ਜੀ, ਲਗਜ਼ਰੀ ਆ ਨਵਾਂ ਸੂਟ ਆਈ, ਚੈੱਕ ਕਰੋ ਜੀ, ਡਿਜ਼ਾਈਨ ਨਵਾਂ ਵਾ, ਵਰਕ ਨਵਾਂ, ਬੇਸ ਨਵਾਂ ਆ। ਚੈੱਕ ਕਰੋ ਜੀ, ਵੈਡਿੰਗ ਵਾਲੇ ਸੂਟ ਹੈ, ਦਾਜਵਰੀ ਵਾਲੇ ਸੂਟ ਹੈ, ਇਹ ਵੀ ਅੱਧੇ ਰੇਟਾਂ 'ਚ ਕਰਤੇ ਆ ਭਾਜੀ।
ਦੇਖੋ, ਜਿਹੜੀ ਕੁੜੀ ਦਾ ਵਿਆਹ ਆ ਉਹ ਜ਼ਰੂਰ ਇੱਥੇ ਆ ਕੇ ਖੁਸ਼ ਹੋ ਜਾਊਗੀ। ਜਿਹਨੇ ਆਪਣੇ ਲਈ 5 ਸੂਟ ਸਪੈਸ਼ਲ ਲੈਣੇ ਆ, 11 ਲੈਣੇ, 21 ਸੂਟ ਲੈਣੇ ਆ ਨਾ, ਉਹਨਾਂ ਦੇ ਲਈ ਆ ਚੀਜ਼ਾਂ। ਇੱਕ ਦਿਨ ਤਾਂ ਜਿੱਦਣ ਵਿਆਹ ਆ, ਅਸੀਂ ਆਹ ਸੂਟ ਦਵਾਂਗੇ, ਲਾਵਾਂ ਤੇ ਪਾਊਗੀ, ਪੂਰੀ ਰਾਇਲ ਫੀਲਿੰਗ ਆਊਗੀ, ਕਰੀਨਾ ਕਪੂਰ ਵਰਗੀ, ਉਹਨੇ ਫਿਲਮ ਦੇ ਵਿੱਚ ਆਹ ਸੂਟ ਪਾਇਆ ਸੀ। ਉਦੋਂ ਦੂਜੇ ਦਿਨ ਜਦੋਂ ਪੇਕਿਆਂ ਨੂੰ ਗੇੜਾ ਮਾਰਨ ਜਾਣਾ, ਉਦਣ ਆਹ ਸੂਟ ਦਵਾਂਗੇ। ਉਸ ਤੋਂ ਬਾਅਦ ਸਾਡੇ ਕੋਲ ਬਹੁਤ ਸਾਰੀਆਂ ਆਪਸ਼ਨ ਆ, ਮਤਲਬ ਛੇਤੀ ਆ ਜਾਓ, ਪੈਸੇ ਤੁਹਾਡੇ ਬਚਣੇ ਆ। ਛੁੱਟੀਆਂ ਦੇ ਦਿਨ ਚੱਲਦੇ ਆ, ਸ਼ਨੀਵਾਰ ਐਤਵਾਰ ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ, ਨਿਆਣੇ ਘਰਾਂ 'ਚ ਬੈਠੇ ਆ, ਸਵੇਰੇ ਤਿਆਰ ਕਰਕੇ ਸਕੂਲੇ ਭੇਜਣ ਦੀ ਲੋੜ ਨਹੀਂ, ਸਕੂਲੋਂ ਆਉਣ ਦੀ ਉਡੀਕ ਕਰਨ ਦੀ ਲੋੜ ਨਹੀਂ, ਤੁਸੀਂ ਜਮਾਂ ਹੀ ਵਿਹਲੇ ਹੋ। ਬਸ ਹੁਣ ਬੈਂਕ 'ਚ ਜਾਓ, ਆਪਣਾ ਕਾਰਡ ਚੱਕੋ, ਪੇਟੀਐਮ ਚੱਕੋ, ਗੂਗਲ ਚੱਕੋ, ਇੱਥੇ ਆ ਜਾਓ। ਆ ਫ੍ਰੀ ਦੇ ਭਾਅ ਕੱਪੜਾ ਦੇਈ ਜਾਂਦੇ ਆ, ਵੱਡੇ ਫਾਇਦੇ ਕਰ ਰਹੇ ਆ। ਮਿਲਣਾ 2 ਦਿਨ ਹੀ ਆ, ਸ਼ਨੀਵਾਰ ਤੇ ਐਤਵਾਰ, 15 ਜੂਨ 16 ਜੂਨ, ਰਿਕਾਰਡ ਤੋੜ ਦਿੰਦੇ ਆ, ਵੱਡੀ ਆਫਰ ਲਾਤੀ ਆ। ਚਾਦਰ ਦੇਖ ਲਓ ਹੁਣ ਮਰਜੀ।
ਆਹ ਚੱਕੋ ਜੀ, ਆਹ ਰਿਕਾਰਡ ਤੋੜਤੇ ਚਾਦਰਾਂ ਦੇ। ਡਬਲ ਬੈੱਡ ਦੀ ਚਾਦਰ ਬਾਜ਼ਾਰ 'ਚ ਰੇਟ 1000 ਰੁਪਿਆ, ਇੱਥੇ 1000 ਦੀਆਂ ਚਾਰ, ਮਤਲਬ 250 ਰੁਪਏ ਚਾਦਰ। ਰੰਗ ਡਿਜ਼ਾਈਨ ਚੈੱਕ ਕਰ ਲਓ, ਵਰਕ ਚੈੱਕ ਕਰ ਲਓ, ਬਹੁਤ ਜ਼ਬਰਦਸਤ ਚਾਦਰ ਪਿਓਰ ਕਾਟਨ ਦੀ।
ਆਹ ਦੇਖੋ ਜੀ, ਦੁਪੱਟਿਆਂ ਦੇ ਬਹੁਤ ਵੱਡੀਆਂ ਆਫਰਾਂ ਲਾਤੀਆਂ। ਜਿਹੜੇ 2-200 ਰੁਪਏ ਦੇ ਬਾਜ਼ਾਰ 'ਚ ਦੁਪੱਟੇ ਮਿਲਦੇ, ਇੱਥੋਂ ਲੈ ਜਾਓ ਸਿਰਫ 50 ਰੁਪਏ ਦਾ। 200 ਵਾਲਾ ਦੁਪੱਟਾ ਸਿਰਫ 50 ਰੁਪਏ ਦਾ ਦੇ ਦੇਣਾ। ਸੋ ਇਦਾਂ ਦੀਆਂ ਆਫਰਾਂ ਬਹੁਤ ਆ।
ਚੱਕੋ ਜੀ, ਕੁੜਤੇ ਪਜਾਮੇ ਤੇ ਬਹੁਤ ਵੱਡੀ ਆਫਰ ਲਾਤੀ। ਜਿਹੜਾ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ ਬਾਜ਼ਾਰ 'ਚ 1500 ਰੁਪਏ ਦਾ ਮਿਲਦਾ, 195 ਰੁਪਏ ਸਵਾਈ ਦੇ ਦੇ ਦਿਓ ਤੇ ਸਟਿਚ ਕਰਕੇ ਲੈ ਜਾਓ ਇਹ।
ਤੁਸੀਂ ਹੁਣ ਚੈੱਕ ਕਰ ਲਓ, ਬਾਜ਼ਾਰ 'ਚ ਆਹ 1500 ਦਾ ਕੁੜਤੇ ਪਜਾਮੇ ਦਾ ਕੱਪੜਾ ਆ, 800 ਰੁਪਈਆ ਸਿਲਾਈ ਆ, 2300 ਰੁਪਏ ਦਾ ਕੁੜਤਾ ਪਜਾਮਾ। ਪਰ ਸਾਡੇ ਕੋਲ 1500 ਵਾਲਾ ਕੱਪੜਾ 700 ਦਾ, ਸਕੀਮ ਚੱਲਦੀ ਆ, 195 ਰੁਪਈਏ ਲੈਣੇ ਸਿਰਫ ਤੁਹਾਡੇ ਕੋਲ ਕੁੜਤੇ ਪਜਾਮੇ ਦੀ ਸਿਲਾਈ ਦੇ। ਮਤਲਬ 2300 ਵਾਲਾ ਕੁੜਤਾ ਪਜਾਮਾ 895 ਚ ਕਰਤਾ। ਇਹਦੇ ਵਿੱਚ ਰੰਗ ਤੁਹਾਨੂੰ ਬਹੁਤ ਮਿਲ ਜਾਣੇ ਆ। ਛੇਤੀ ਆ ਜਾਓ, ਹੁਣ ਹੋਰ ਪਾਸੇ ਨਾ ਜਾਇਓ, ਭੁੱਲ ਕੇ ਵੀ ਨਾ ਜਾਇਓ, ਸੋਚੋ ਵੀ ਨਾ ਵੀ ਇਸ ਦੁਕਾਨ ਜਾਂ ਇਸ ਦੁਕਾਨ ਤੇ ਜਾਣਾ। ਸਾਰੇ ਬਸ ਜੇਬਾਂ ਤੇ ਬਸ ਤੁਸੀਂ ਸਮਝ ਗਏ ਹੋ। ਇੱਥੇ ਫਾਇਦੇ ਕਰਨੇ ਅਸੀਂ 5-5 ਰੁਪਏ ਦੇ, 10-10 ਰੁਪਏ ਦੇ, 50-50 ਰੁਪਏ ਦੇ ਮਾਰਜਨ ਦੇ ਕੱਪੜਾ ਤੁਹਾਨੂੰ ਦੇ ਦੇਣਾ ਹੈ। ਲੈ ਜਾਓ, ਟਰੱਕ ਭਰ ਕੇ ਲਿਆਂਦਾ, 2 ਦਿਨਾਂ 'ਚ ਖਾਲੀ ਕਰ ਦੇਣਾ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh TV, Bagha Purana.